ਜੇ ਕਿਸੇ ਨੂੰ ਹੱਡੀਆਂ ਦੀ ਕਮਜ਼ੋਰੀ ਹੈ, ਹੱਡੀਆਂ 'ਚੋਂ ਕੱਟ-ਕੱਟ ਦੀ ਆਵਾਜ਼ ਆਉਂਦੀ ਹੈ, ਕੈਲਸ਼ੀਅਮ ਫਾਸਫੋਰਸ ਮੁੱਕਿਆ ਪਿਆ ਹੈ, ਠੀਕ ਹੈ, ਤੁਹਾਨੂੰ ਆਹ ਨੁਸਖਾ ਦੱਸਾਂਗੇ, ਦੋ ਵਾਰੀ ਵਰਤ ਲਿਓ, ਸਾਰੀ ਜ਼ਿੰਦਗੀ ਹੱਡੀਆਂ 'ਚੋਂ ਕੱਟ-ਕੱਟ ਦੀ ਆਵਾਜ਼ ਨਹੀਂ ਆਉਂਦੀ, ਠੀਕ ਹੈ, ਕੈਲਸ਼ੀਅਮ ਫਾਸਫੋਰਸ ਨਹੀਂ ਮੁੱਕਦਾ। ਇੰਨਾ ਵਧੀਆ ਦੇਸੀ ਨੁਸਖਾ ਲੈ ਕੇ ਆਏ ਆ, ਕੋਈ ਵਰਤ ਸਕਦਾ ਹੈ, ਵੀਰ, ਭੈਣ, ਭਰਾ, ਡੋਜ਼ ਸਾਰਿਆਂ ਵਾਸਤੇ ਸੇਮ ਹੀ ਹੈ, ਹਨਾ। ਬਹੁਤ ਵਧੀਆ ਦੇਸੀ ਤਰੀਕਾ ਲੈ ਕੇ ਆਏ ਆ। ਲਓ ਲਿਖ ਲਓ, ਬਦਾਮ ਲੈਣੇ ਆ 250 ਗ੍ਰਾਮ, ਠੀਕ ਹੈ, ਤਾਂ ਮਗਜ਼ ਖੀਰੇ ਲੈਣੇ ਆ 100 ਗ੍ਰਾਮ, ਤੇ ਖਸਖਸ ਲੈਣੀ ਹੈ 50 ਗ੍ਰਾਮ, ਠੀਕ ਹੈ, ਫੁੱਲ ਮਖਾਣੇ ਲੈਣੇ ਆ 100 ਗ੍ਰਾਮ, ਠੀਕ ਹੈ, ਭੁੱਜੇ ਛੋਲੇ ਲੈਣੇ ਆ 200 ਗ੍ਰਾਮ, ਠੀਕ ਹੈ, ਛੋਟੀ ਇਲਾਇਚੀ ਲੈਣੀ ਹੈ 25 ਗ੍ਰਾਮ, ਸ਼ਤਾਵਰ ਲੈਣਾ ਹੈ 50 ਗ੍ਰਾਮ, ਅਸ਼ਵਗੰਧਾ ਲੈਣਾ ਹੈ 40 ਗ੍ਰਾਮ, ਕਿੱਕਰ ਦੀ ਗੂੰਦ ਲੈਣੀ ਹੈ 60 ਗ੍ਰਾਮ, ਠੀਕ ਹੈ, ਬ੍ਰਹਮੀ ਬੂਟੀ ਲੈਣੀ ਹੈ 30 ਗ੍ਰਾਮ। ਇੱਕ ਵਾਰੀ ਹੋਰ ਰਿਪੀਟ ਕਰਦੇ ਆ ਜਿਨ੍ਹਾਂ ਤੋਂ ਨਹੀਂ ਲਿਖਿਆ ਗਿਆ। ਬਦਾਮ ਲੈਣੇ ਆ 250 ਗ੍ਰਾਮ, ਬਦਾਮ 250 ਗ੍ਰਾਮ, ਮਗਜ਼ ਖੀਰੇ 100 ਗ੍ਰਾਮ, ਮਗਜ਼ ਖੀਰੇ 100 ਗ੍ਰਾਮ, ਖਸਖਸ 50 ਗ੍ਰਾਮ, ਖਸਖਸ 50 ਗ੍ਰਾਮ, ਫੁੱਲ ਮਖਾਣੇ 100 ਗ੍ਰਾਮ, ਫੁੱਲ ਮਖਾਣੇ 100 ਗ੍ਰਾਮ, ਭੁੱਜੇ ਛੋਲੇ 200 ਗ੍ਰਾਮ, ਭੁੱਜੇ ਛੋਲੇ 200 ਗ੍ਰਾਮ, ਛੋਟੀ ਇਲਾਇਚੀ 25 ਗ੍ਰਾਮ, ਛੋਟੀ ਇਲਾਇਚੀ 25 ਗ੍ਰਾਮ, ਸ਼ਤਾਵਰ 50 ਗ੍ਰਾਮ, ਸ਼ਤਾਵਰ 50 ਗ੍ਰਾਮ, ਅਸ਼ਵਗੰਧਾ 40 ਗ੍ਰਾਮ, ਅਸ਼ਵਗੰਧਾ 40 ਗ੍ਰਾਮ, ਕਿੱਕਰ ਗੂੰਦ 60 ਗ੍ਰਾਮ, ਕਿੱਕਰ ਗੂੰਦ 60 ਗ੍ਰਾਮ, ਬ੍ਰਹਮੀ ਬੂਟੀ 30 ਗ੍ਰਾਮ, ਬ੍ਰਹਮੀ ਬੂਟੀ 30 ਗ੍ਰਾਮ। ਇਹ ਸਾਰੀਆਂ ਚੀਜ਼ਾਂ ਲੈ ਕੇ, ਠੀਕ ਹੈ, ਇੰਨੀਆਂ ਇੰਨੀਆਂ ਚੀਜ਼ਾਂ ਦੋ ਵਾਰੀ ਰਿਪੀਟ ਕਰ ਲਓ, ਇਹਨਾਂ ਨੂੰ ਮਿਕਸ ਕਰ ਲਓ, ਪਾਊਡਰ ਬਣਾ ਲਓ, ਸੇਫ ਭਾਂਡੇ ਡੱਬੀ 'ਚ ਪਾ ਕੇ ਰੱਖ ਲਓ, ਠੀਕ ਹੈ। ਇਹਦਾ ਅੱਧਾ ਚਮਚ ਸਵੇਰੇ ਸ਼ਾਮ ਦੁੱਧ ਨਾਲ ਲੈ ਲਿਓ, ਕੋਈ ਵੀ ਲੈ ਸਕਦਾ ਹੈ, ਵੀਰ, ਭੈਣ, ਭਰਾ, ਠੀਕ ਹੈ। 5-7 ਦਿਨਾਂ ਦੇ ਵਿੱਚ ਰਿਜ਼ਲਟ ਮਿਲ ਜੂਗਾ। ਦੋ ਵਾਰੀ ਰਿਪੀਟ ਕਰ ਲਿਆ, ਜ਼ਿੰਦਗੀ ਭਰ ਤੁਹਾਡੇ ਹੱਡੀਆਂ 'ਚੋਂ ਕੱਟ-ਕੱਟ ਦੀ ਆਵਾਜ਼, ਕੈਲਸ਼ੀਅਮ ਦੀ ਕਮੀ, ਫਾਸਫੋਰਸ ਦੀ ਕਮੀ ਨਹੀਂ ਆਉਂਦੀ, ਤੰਦਰੁਸਤ ਰਹਿਣਗੀਆਂ। ਉੱਠਣ ਬੈਠਣ ਵੇਲੇ ਹੱਡੀਆਂ ਕੱਟ-ਕੱਟ ਕਰਦੀਆਂ, ਆਵਾਜ਼ ਕਰਦੀਆਂ, ਸਭ ਕੁਝ ਹਟ ਜੂਗਾ। ਬਹੁਤ ਵਧੀਆ ਤਰੀਕਾ ਹੈ, ਦੇਸੀ ਤਰੀਕਾ ਹੈ, ਵਰਤੋਗੇ 101% ਰਿਜ਼ਲਟ ਮਿਲੂਗਾ। ਕੋਈ ਵਰਤ ਸਕਦਾ ਹੈ, ਵੀਰ, ਭੈਣ, ਭਰਾ, ਕੋਈ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਦੇਸੀ ਤਰੀਕਾ ਹੈ। ਲਿਖ ਲਿਓ ਤੇ ਬਣਾ ਕੇ ਇੱਕ ਵਾਰੀ ਵਰਤ ਕੇ ਜ਼ਰੂਰ ਦੇਖਿਓ। ਓਕੇ ਜੀ।